2023 ਦੇ ਵਿੱਚ ਮੈਂ ਲੋਹੀਆਂ ਸੀ। ਇੱਕ ਤਹਿਸੀਲਦਾਰ ਆਇਆ, ਉਹਦੇ ਨਾਲ ਇੱਕ ਉਹਦਾ ਰੀਡਰ। ਮੈਂ ਪੁੱਛਿਆ, ਕੀ ਲੈ ਕੇ ਆਏ ਜੇ? ਕਹਿੰਦਾ, ਰਾਹਤ ਸਮੱਗਰੀ ਲੈ ਕੇ ਆਇਆ। ਮੈਂ ਕਿਹਾ, ਕੀ ਲੈ ਜੀ? ਕਹਿੰਦਾ ਜੀ, ਆ ਫੂਡ ਪੈਕੇਜ ਲੈ ਕੇ ਆਇਆ। ਮੈਂ ਕਿਹਾ, ਕਿੰਨਾ ਕੀ ਇਹਦੇ ਚ? ਕਹਿੰਦਾ, ਇੱਕ ਪਾਣੀ ਦੀ ਬੋਤਲ, ਇੱਕ ਬਿਸਕੁਟ ਤੇ ਇੱਕ ਬ੍ਰੈਡ ਦਾ ਪੈਕਟ। ਮੈਂ ਕਿਹਾ, ਕੀ ਕੀਮਤ ਹੋਈ ਇਹਦੀ? 50 ਰੁਪਏ ਹੋਊਗੀ ਨਾ? ਕਹਿੰਦਾ, ਹਾਂ, 50 ਰੁਪਏ। ਤੇ ਮੈਂ ਕਿਹਾ ਵੀ ਕਿੰਨੇ ਪੈਕਟ ਪਾਓਗੇ ਜਾਂ ਕਿੰਨੇ ਦਾ ਪਾਓ? ਕਹਿੰਦਾ, 500 ਦਾ ਪਾਵਾਂਗੇ। ਮੈਂ ਕਿਹਾ, ਵੰਡੋਗੇ ਕਿੰਨੇ? ਕਹਿੰਦੇ, 500। ਤੇ ਮੈਂ ਕਿਹਾ, ਲਿਖੋਗੇ ਕਿੰਨੇ? ਕਹਿੰਦਾ, 2500। ਹੁਣ ਆਹ ਹਾਲਾਤ ਹੋਏ ਪਏ ਆ। ਇਹਨਾਂ ਚੋਂ ਇੱਕ ਵੀ ਮੰਤਰੀ ਸੰਤਰੀ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਦੱਸਦੇ ਪਿਆ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਜਿਹੜੀ ਆ ਗਾੜੀ, ਇਹ ਕਿੱਥੇ ਵਰਤਦੇ ਆ? ਇੱਕ ਵਾਰ ਸਾਹਮਣੇ ਹੋ ਕੇ ਦੱਸਣ।
ਕੰਮ ਸਰਕਾਰਾਂ ਦਾ ਜਿਹੜੇ ਨੌਜਵਾਨ ਕਰ ਰਹੇ ਨੇ, ਸੰਤ ਸਮਾਜ ਕਰ ਰਿਹਾ ਹੈ, ਮੁਖੀ ਸੰਪਰਦਾਵਾਂ ਕਰ ਰਹੀਆਂ, ਆਪਾਂ ਵੇਖਦੇ ਹਾਂ, ਇਹ ਕੰਮ ਤੇ ਸਰਕਾਰਾਂ ਦੇ ਨੇ।
ਬਿਲਕੁਲ ਬਿਲਕੁਲ। ਜੇ ਸੰਤ ਮਹਾਂਪੁਰਸ਼ ਨਾ ਹੁੰਦੇ, ਆਹ ਜਿਹੜੇ ਹੀਰੇ ਨੌਜਵਾਨ ਨਾ ਹੁੰਦੇ, ਬਜ਼ੁਰਗ ਨਾ ਹੁੰਦੇ, ਤੇ ਇਹ ਦਰਿਆ ਹੁਣ ਨੂੰ ਕਦੇ ਦਾ ਸਾਡੇ 18-20 ਪਿੰਡ ਪ੍ਰਭਾਵਿਤ ਕਰ ਦਿੰਦਾ। ਇਹ ਇਹਨਾਂ ਦੀ ਦੇਣ ਆ, ਮੈਂ ਇਹਨਾਂ ਨੂੰ ਸਲੂਟ ਕਰਦਾ ਵਾਂ।
ਕਿੰਨੇ ਪਿੰਡ ਪ੍ਰਭਾਵਿਤ ਹੋ ਗਏ ਨੇ?
ਇੱਥੋਂ ਤੇ ਤਕਰੀਬਨ ਵਿੱਚ ਤਾਂ ਸਾਰਿਆਂ ਦੀ ਜ਼ਮੀਨ ਵਾ। 18 17, ਹਾਂ, 18 17 ਪਿੰਡ ਜਿਹੜੇ ਆ ਹਸੈਨੀ ਵਾਲੇ ਤੱਕ, ਫਿਰੋਜ਼ਪੁਰ ਦੇ, ਤਰਨਤਾਰਨ ਦੇ ਪ੍ਰਭਾਵਿਤ ਇੱਥੇ। ਇਸੇ ਤਰ੍ਹਾਂ ਅੱਗੇ ਹਸੈਨੀਵਾਲ ਤੋਂ ਅੱਗੇ 25 30, ਇਸੇ ਤਰ੍ਹਾਂ 50 60 ਪਿੰਡ ਜਿਹੜੇ ਆ ਉਹ ਪਠਾਨਕੋਟ ਤੱਕ, ਪਿੱਛੇ ਕੂਕਾ ਮੰਡ, ਟਾਂਡਾ ਮੰਡ, ਮੁੰਡਾ ਪਿੰਡ ਮੰਡ, ਬਾਊਪੁਰ ਮੰਡ, ਇਹ ਸਾਰੇ ਮਤਲਬ ਪਠਾਨਕੋਟ, ਅੰਮ੍ਰਿਤਸਰ, ਹੁਸ਼ਿਆਰਪੁਰ, ਗੁਰਦਾਸਪੁਰ, ਕਪੂਰਥਲਾ ਬੁਰੀ ਤਰ੍ਹਾਂ ਪ੍ਰਭਾਵਿਤ ਆ, ਤਰਨਤਾਰਨ ਬੁਰੀ ਤਰ੍ਹਾਂ ਪ੍ਰਭਾਵਿਤ ਆ, ਫਿਰੋਜ਼ਪੁਰ, ਫਾਜ਼ਿਲਕਾ ਬੁਰੀ ਤਰ੍ਹਾਂ ਪ੍ਰਭਾਵਿਤ ਆ।